ਨਾ ਕਰਵਾਨ ਸਿੰਘ ਸਾਹੂ ਕਸਰਪੰਦੀ ਰੋੜਕਾ ਕਨਾਂ ਅੱਜ ਸਾਡੇ ਪਿੰਡ ਵਿੱਚ ਬਹੁਤ ਹੀ ਮਨਭਾਗੀ ਘਟਨਾ ਵਾਪਰੀ ਹੈ ਅਨੂਪ ਚੰਦ ਸਨੋਫ ਜਸਵਿੰਦਰ ਸਿੰਘ ਰੋੜਕਾ ਕਨਾ ਪਤੀ ਬੁੱਲਾ ਦਾ ਰਹਿਣ ਵਾਲਾ ਤੇ ਕੋਵਿਡ ਬੈਂਕ ਗਰਾਿਆਂ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਸੀ ਦੋ ਛੁੱਟੀਆਂ ਕਰਨਾ ਕੱਲੋ ਆਪਣੀ ਗੱਰ ਨਾਲ ਲੈ ਆਇਆ ਅੱਜ ਕਰੀਬ 1.5 3 ਵਜੇ ਉਹ ਆਪਣੀ ਗਾਨ ਸਾਫ ਕਰ ਰਿਹਾ ਸੀ ਤੇ ਜਿਹੜਾ ਉਹਦੇ ਵਿੱਚ ਰੌਣ ਸੀਗਾ ਉਹ ਅਚਾਨਕ ਚੱਲ ਗਿਆ ਤੇ ਉਹਦੀ ਸੱਜੀ ਅੱਖ ਦੇ ਰੌਣ ਲੱਗਣ ਕਾਰਨ ਉਹਦੀ ਸਾਰੀ ਖੋਪਰੀ ਉੱਡ ਗਈ ਤੇ ਮੌਕੇ ਤੇ ਹੀ ਉਹਦੀ ਮੌਤ ਹੋ ਗਈ। ਰੌਣਾ ਪੈਣ ਤੋਂ ਬਾਅਦ ਜਾਕ ਪਰਿਵਾਰ ਵਾਲੇ ਜਾ ਕੇ ਦੇਖਿਆ ਤੇ ਉਹ ਖਤਮ ਹੋ ਚੁੱਕਾ ਸੀ। ਤੇ ਉਹਨਾਂ ਦੇ ਫੋਨ ਕੰਨ ਤੋਂ ਪਵਾਦ ਆਂਢੀ ਗੋਂਢੀ ਤੇ ਸਾਰੇ ਨਗਰ ਵਾਸੀ ਇਕੱਠੇ ਹੋਏ। ਪੁਲਿਸ ਮੁਲਾਜ਼ਮ ਗਰਾਿਆਂ ਵਾਲੇ ਵੀ ਰੋੜ ਦਾ ਚਮਕੀ ਵਾਲੀ ਵੀ ਇੱਥੇ ਪਹੁੰਚੀ ਹੈ ਤੇ ਬਿਆਨ ਉਹਨਾਂ ਨੇ ਦੇਖ ਲਿਆ ਕਿਸੇ ਦਾ ਕੋਈ ਦੇ ਵਿੱਚ ਕਸੂਰ ਨਹੀਂ ਕਿਸੇ ਦਾ ਕੋਈ ਝਗੜਾ ਨਹੀਂ ਉਹਦੇ ਨਾਲ ਤੇ ਪਰਿਵਾਰ ਵਾਲੇ ਵੀ ਤੇ ਨੱਗਰ ਵਾਲੇ ਵੀ ਕੋਈ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਿਸੇ ਖਿਲਾਫ ਨਹੀਂ ਕਰਾਉਣਾ ਚਾਹੁੰਦੇ ਕਿਉਂਕਿ ਸਹਿਬ ਇਹ ਘਟਨਾ ਵਾਪਰੀ ਹੈ ਜਿਹੜੀ ਬੜੀ ਮਨ ਭਾਗੀ ਹੈ ਉਹਦਾ ਬੇਟਾ ਬੜਾ ਛੋਟੀ ਉਮਰ ਦਾ ਹੈ 8-9 ਸਾਲ ਦਾ ਉਹਦੀ ਸੁਪਤਨੀ ਡੇਬਈ ਦੇ ਵਿੱਚ 6-7 ਮਹੀਨੇ ਤੋਂ ਗਈ ਹੈ ਉਹਨਾਂ ਰਾਤ ਗੱਲਬਾਤ ਸ਼ਾਇਦ ਉਹਨਾਂ ਦੀ ਹੋਈ ਸੀ ਆਪ ਵਿੱਚ ਤੇ ਇਸ ਮਨੁਹਾਗੀ ਘਟਨਾ ਤੇ ਅਸੀਂ ਨਗਰ ਨਿਵਾਸੀ ਬੜਾ ਅਫਸੋਸ ਪ੍ਰਗਟ ਕਰਦੇ ਆਂ ਪੋਸਟਮਾਰਟੋਂ ਦੀ ਪੌੜੀ ਜਾ ਚੁੱਕੀ ਹੈ ਸਸਕਾਰ ਉਹਦੀ ਵਾਈਫ ਹੋਣ ਤੋਂ ਬਾਅਦ ਹੀ ਹੋਈ ਹਾਂ ਹਾਂ ਪਰਿਵਾਰ ਵਾਲੇ ਸਲਾਹ ਕਰਨਗੇ ਕਿ ਉਹਨਾਂ ਨਾਲ ਫੋਨ ਤੇ ਕੰਟਰੈਕਟ ਕਰਨਗੇ ਇੱਕ ਤਰ੍ਹਾਂ ਤਾਂ ਜਲਦੀ ਜਲਦੀ ਹੋ ਨਹੀਂ ਸਕਦਾ ਕਿਉਂਕਿ ਪੋਸਟਮਾਰਟੋਂ ਕੱਲ ਨੂੰ ਹੋਣਾ ਕੱਲ ਤੱਕ ਪਹੁੰਚਣਾ ਹੋਣਾ ਇਹ ਤਕਰੀਬਨ ਸਾਨੂੰ 4 ਵਜੇ ਦੇ ਕਰੀਬ ਇਤਲਾਹ ਮਿਲੀ ਸੀਗੀ ਰੁੜਕਾ ਕਲਾ ਤੋਂ ਆ ਇਤਲਾਮ ਮਿਲਣ ਤੇ ਮੈਂ ਚੌਂਕੀ ਚਾਰਜੂ ਮੌਕੇ ਤੇ ਭੇਜਿਆ ਆਪ ਵੀ ਮੈਂ ਤਰੰਤ ਰੁੜਕਾ ਕਲਾ ਮੌਕੇ ਤੇ ਪਹੁੰਚ ਕੇ ਜਾ ਜਾ ਨਿਆ ਉਥੇ ਕਹੇਗਾ ਸੀਗਾ ਅਨੂਪ ਸਿੰਘ ਸਾਨੂੰ ਜਸਵਿੰਦਰ ਸਿੰਘ 35 ਸਾਲ ਦੀ ਏ ਸੀ ਸੀ ਜਿਹੜਾ ਕੋਰਪੋਰੇਟ ਬੈਂਕ ਦੇ ਵਿੱਚ ਬਤੌਰ ਗਨਮੈ ਲੱਗਾ ਹੋਇਆ ਸੀਗਾ ਆ ਛੁੱਟੀ ਹੁਣ ਕਰਕੇ ਕੱਲ ਰੈਫਲ ਉਹ ਘਰੇ ਆਪਦੀ ਨਲਾਲੀ ਰੈਫਲ ਲਿਆ ਸੀਗਾ ਇਤਲਾਮ ਮੈਨ ਤੇ ਪਤਾ ਲੱਗਾ ਕਿ ਉਹ ਜਿਹੜਾ ਰੈਫਲ ਦੀ ਸਫਾਈ ਕਰ ਰਿਹਾ ਸੀਗਾ ਅਚਾਨਕ ਗੋਲੀ ਚੱਲਣ ਦੇ ਨਾਲ ਉਹ ਗੋਲੀ ਜਿਹੜੀ ਆ ਉਹਦੇ ਸਿਰ ਦੇ ਵਿੱਚ ਲੱਗੀ ਆ ਉਹਦਾ ਮਰ ਕੇ ਕਾਫੀ ਜ਼ਿਆਦਾ ਭੇਜਾ ਜਿਹੜਾ ਬਾਹਰ ਆ ਗਿਆ ਤੇ ਮੌਕੇ ਤੇ ਉਹਦੀ ਜਿਹੜੀ ਆ ਮੌਤ ਹੋ ਗਈ ਆ ਜਿਹੜਾ ਮੌਕੇ ਤੇ ਜਾ ਕੇ ਵੇਖਿਆ ਉਹੀ ਖਲਾਸ ਸੀਗੇ ਰੈਫਲ ਕੋਲ ਪਈ ਹੋਈ ਸੀਗੀ ਇੱਕ ਖਾਲੀ ਖੋਲ ਜਿਹੜਾ ਉਹਦੇ ਰੈਫਲ ਦੇ ਵਿੱਚ ਪਿਆ ਸੀਗਾ ਚੈੱਕ ਕਰ ਮੇ ਪਤਾ ਲੱਗਾ ਤੇ ਉਹਦੇ ਸਿਰ ਦੇ ਵਿੱਚ ਜਿਹੜੀ ਉਹ ਗੋਲੀ ਲੱਗੀ ਹੋਈ ਸੀਗੀ ਤੇ ਜਿੰਨੂੰ ਵੀ ਮੌਕੇ ਤੇ ਸਾਰਾ ਸ਼ਾਨ ਬੀਣ ਕਰਕੇ ਤੇ 174 ਦੀ ਕਾਰਵਾਈ ਜਿਹੜੀ ਆ ਉਹ ਅਮਰਜ ਲਿਆ ਰਹੇ ਆ ਉਹਦੇ ਫਾਦਰ ਦੇ ਬਿਆਨ ਤੇ ਜਿਹੜੇ ਤੇ ਦਨਾਲੀ ਦੇ ਆਪਣੇ ਸੀ ਲਾਇਸੈਂਸ ਸੀ ਹਾਂ ਦਨਾਲੀ ਰੈਫਲੇ ਦੀ ਲਾਇਸੈਂਸੀ ਸੀ ਔਰ ਆਪਣੇ ਨਾਂ ਦਿੱਤੇ ਸੀਗੇ ਇਹਦੀ ਹਾਂ ਜੀ ਵਿਆਹਿਆ ਸੀਗਾ ਇੱਕ ਇਹ ਤਾਂ ਬੇਟਾ ਆ ਤੇ ਇੱਕ ਵਾਈਫੇ ਦੀ ਜਿਹੜੀ ਉਹ ਦੁਬਈ ਗਈ ਹੋਈ ਸੀਗੀ ਤੇ ਘਰੇ ਇਹਦਾ ਫਾਦਰ ਮਿਲਿਆ ਸਾਨੂੰ ਇੱਕ ਛੋਟਾ ਜਿਹਾ ਬੇਟਾ ਸੀ 11 ਸਾਲ ਦੇ ਕਰੀਬ ਇੱਕ ਬ੍ਰਦਰ ਸੀ ਘਰ ਦੇ ਵਿੱਚ ਇਹਦੇ